ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 9 ਵਜੇ ਭਾਈ ਉੱਠਦੇ ਆ ਬਸ ਬ్రో, ਠੀਕ ਹੈ। ਚੱਲਦੇ ਆ ਉੱਠਣ ਸਾਰ ਕਬੂਤਰਾਂ ਕੋਲੇ, ਹੋਰ ਕੀ ਕੰਮ ਆਪਾਂ ਨੂੰ। ਬਸ ਆਹੀਂ ਦਿਨ ਲੰਘ ਜਾਣਾ ਆਪਣਾ, ਹਨਾ। ਫੋਨ ਆਈ ਜਾਂਦਾ ਇੱਕ ਮਿੰਟ ਬਈ ਪਿੰਡੋਂ ਕਿਸੇ ਮੁੰਡੇ ਦਾ, ਕਬੂਤਰਾਂ ਵਾਲੇ ਦਾ। ਹਾਂਜੀ, ਕੱਢੀਏ ਬੱਚੇ ਬਾਹਰ ਭਾਈ। ਚਾਲੇ ਪੁੱਤ, ਇਹ ਤਾਂ ਉਹੀ ਹੈ ਹਰੀ ਬਗਲਾ। ਇਹ ਜਿੰਨੇ ਟਾਈਮ ਕੋਈ 2-4 ਘੰਟੇ ਉੱਡਦੇ ਨੇ, ਉਹਨੇ ਬਾਈ ਸਿੱਧੇ ਉੱਡ ਗਿਆ, ਬਹਿ ਜਾਂਦਾ, ਵਾਰਮ ਅਪ ਹੋ ਜਾਂਦਾ। ਚਲ ਉੱਡ ਕੇ ਹੋਊਗਾ ਇਹ ਤਾਂ। ਹੋਰ ਕਿਹੜਾ ਕੱਢੀਏ ਹੁਣ? ਹਾਂਜੀ, ਤਿੰਨ ਬੱਚੇ ਕੱਢਤੇ ਬਾਹਰ ਤੇ ਇੱਕ ਪੱਠੀ ਕੱਢਦੇ ਆ ਭਾਈ ਆਹ ਬਾਹਰ। ਓਏ ਓਏ, ਹੌਲੀ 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 ਖੰਡ ਮੇਰੀ। ਬੱਚਾ ਯਾਰ ਉਹ ਵੀ ਉੱਡ ਗਿਆ ਯਾਰ, ਤਿੰਨੇ ਹੀ ਉੱਡ ਗਏ ਬੱਚੇ। ਨਹੀਂ, ਤਿੰਨੇ ਨਹੀਂ, ਇੱਕ ਤਾਂ ਉੱਡ ਗਿਆ ਕਾਲਾ ਚੀਨਾ ਸੱਜੀ ਗੁਲਾਬੀ ਬਗਲ ਦਾ, ਆ ਫਿਰਦਾ। ਠੀਕ ਹੈ, ਬਾਹਲਾ ਭੱਜਾ ਜਿਹਾ ਫਿਰਦਾ, ਉੱਡ ਜਾ ਹੋਇਆ ਫਿਰਦਾ। ਇੱਕ ਕਾਲਾ ਚੀਨਾ ਸੱਜੀ ਹਰੀ ਬਗਲ ਦਾ ਤੇ ਇੱਕ ਬੈਠਾ ਛਤਰੀ ਤੇ। ਇਹਦਾ ਹੈਗਾ ਸੱਜਾ ਹਰਾ ਟੂਸਾ, ਹਰੀ ਟੌਰੀ ਤੇ ਸੱਜੀ ਗੁਲਾਬੀ ਬਗਲ, ਯਾਨੀ ਕਿ ਸੱਜਾ ਗੁਲਾਬੀ ਟੂਸਾ, ਸੱਜਾ ਹਰਾ ਟੂਸਾ, ਸੱਜੀ ਗੁਲਾਬੀ ਬਗਲ ਤੇ ਹਰੀ ਟੌਰੀ। ਹਾਂ ਤਾਂ ਉਡਾਤੀ, ਉਹਨੂੰ ਵੀ ਉਡਾ ਹੀ ਦੇ ਕੇ। ਉਹ ਉੱਡ ਜਾ ਭਾਈ। ਉਹ ਭੈਣ ਚੋ ਉੱਡੇ ਨੀ। ਹਾਂਜੀ, ਤੇ ਬੱਚੇ ਉਡਾ ਤੇ ਭਾਈ, ਇੱਕ ਤਾਂ ਬੈਠਾ, ਇੱਕ ਨਾਲ ਖੜਾ। ਇਹ ਹਜੇ ਵਾਰਮ ਅਪ ਹੋਈ ਜਾਂਦੇ ਆ। ਬੱਚੇ ਉਡਾ ਰੱਖਿਆ ਬਈ, ਇੱਕ ਕੱਲੀ ਸੱਜੀ ਹਰੀ ਬਗਲ ਕਾਲਾ ਚੀਨਾ ਆ ਜਾਂਦਾ, ਇੱਕ ਗੁਲਾਬੀ ਬਗਲ ਹਰਾ ਟੂਸਾ ਹਰੀ ਟੌਰੀ ਦੋ, ਇੱਕ ਕੱਲੀ ਸੱਜੀ ਬਗਲ ਕਾਲਾ ਚੀਨਾ ਤਿੰਨ, ਇੱਕ ਸਪੇਅਰ ਵਾਲੀ ਪੱਠੀ ਚਾਰ ਤੇ ਪੰਜਵੀਂ ਮੈਂ ਚੋਬਰ ਕੋਈ ਮੈਂ ਵੀ ਦਵਾਈ ਦੇ ਦੇ ਇਹਨੂੰ, ਜ਼ੁਕਾਮ ਲੱਗਿਆ ਪਿਆ ਸੀਗਾ, ਉਹਦਾ ਸੀਗਾ ਗੁਲਾਬੀ ਟੂਸਾ, ਗੁਲਾਬੀ ਟੌਰੀ ਤੇ ਦੂਜੀ ਹਰੀ ਬਗਲ। ਤੇ ਮੈਂ ਕਿਹਾ ਵੀ ਉਹਨੂੰ ਦਵਾਈ ਦੇ ਦੇ, ਤੇ ਇਹਨੇ ਦਵਾਈ ਦੇ ਕੇ ਤੇ ਬਾਹਰ ਛੱਡਤੀ। ਮੈਂ ਯਾਰ ਵੀ ਬਾਹਰ ਜੇ ਕਿਵੇਂ ਛੱਡਤੀ ਯਾਰ? ਕਹਿੰਦਾ ਤੂੰ ਕਿਹਾ ਸੀਗਾ। ਮੈਂ ਸਿਰਫ ਦਵਾਈ ਦੇਣ ਨੂੰ ਕਿਹਾ ਸੀਗਾ। ਤੇ ਚਲੋ ਮੈਂ ਕੋਈ ਨਾ, ਇੱਕ ਵਾਰੀ ਹੋ ਜੂ ਨਾਲੇ ਇੰਨੇ ਨਾਲ। ਜਿਹੜਾ ਵੀ ਚਾਹੁੰਦਾ ਰੱਬ ਚੰਗੇ ਲਈ ਹੁੰਦਾ, ਕੀ ਪਤਾ ਰੱਬ ਚਾਹੁੰਦਾ ਹੋਵੇ ਇਹਨੇ ਛੱਡਣੀ ਹੈ ਤੇ ਉਹਨੂੰ ਬੈਰੀ ਨੇ ਚੱਕਣਾ ਹੋਵੇ ਤਾਂ ਛੱਡੀ ਹੋਵੇ ਇਹਨੇ, ਠੀਕ ਹੈ ਕਿ ਨਹੀਂ? ਜੋ ਕੁਛ ਹੀ ਹੋਤਾ ਅੱਛੇ ਕੇ ਲਈ ਹੋਤਾ ਹੈ। ਤੇ ਬਾਈ ਠੀਕ ਆ ਫਿਰ ਉਹ, ਬਾਕੀ ਉਹ ਤਾਂ ਆਪ ਨੀਵੀਂ ਫਿਰਦੀ ਯਾਰ, ਬਹਿ ਜਾਣਾ ਇਹਨੂੰ, ਜ਼ੁਕਾਮ ਜਿਹਾ ਲੱਗਿਆ, ਸੈੱਟ ਨਹੀਂ ਇਹ। ਇਹ ਨਹੀਂ ਬਾਹਲਾ ਟਾਈਮ ਉੱਡਦੀ। ਆ ਦੇਖੋ ਪੱਠੀ ਆ ਹੁੰਦੀ, ਇਹਦੀ ਗੱਲ ਕਰੀ ਜਾਂਦਾ ਮੈਂ, ਠੀਕ ਹੈ ਕਿ ਨਹੀਂ? ਚਲੋ ਹੁਣ ਦੂਜੇ ਛੋਟੇ ਬੱਚੇ ਕੱਢਦੇ ਆ ਬਾਹਰ, ਬੰਨ੍ਹਦੇ ਆ ਸਪੇਅਰ ਨੂੰ ਛਤਰੀ ਤੇ। ਤੇ ਉਹ ਤਾਂ ਰੰਗ ਲਾ ਲੈਂਦੇ, ਚੱਕਰ ਹੀ ਆ, ਸਾਡੇ ਕੋਲ ਥਿਨਰ ਹੀ ਨਹੀਂ ਗਾ ਰੰਗ ਲਾਉਣ ਨੂੰ, ਮੰਨਦਾ ਨਾ, ਥਿਨਰ ਹੈ ਨਹੀਂ। ਥਿਨਰ ਵੀ ਲਿਆਵਾਂਗੇ 2-3 ਲੀਟਰ ਭਰਾ ਕੇ। ਅੱਜ ਸਾਰੇ ਕੰਮ ਕਰਨੇ ਆ, ਖੁਰਾਕ ਵੀ ਲਿਆਉਣੀ ਹੈ, ਥਿਨਰ ਵੀ ਲਿਆਉਣੀ ਹੈ, ਤੇ ਕੀ ਹੈ ਸਸਤੇ ਜਿਹੇ ਲੰਡੂ ਜਿਹੇ ਬੂਫਰ ਮਿਲ ਗਏ ਤਾਂ ਉਹ ਵੀ ਲਿਆਵਾਂਗੇ।
ਹਾਂਜੀ ਮੇਰੇ ਦੋਸਤੋ, ਕੱਢਤੇ ਬੱਚੇ ਬਾਹਰ, ਥੱਲੇ ਕੱਢਤੇ ਛੋਟੇ ਬੱਚੇ ਬਈ, ਤੇ ਦੋ ਕੁ ਅੱਜ ਨਵੇਂ ਐਡ ਕੀਤੇ ਛੋਟਿਆਂ 'ਚ। ਬਾਕੀ ਆ ਬੈਠੇ, ਆ ਬੈਠੇ, ਠੀਕ ਹੈ। ਤੇ ਉਹ ਤਾਂ ਵਾਲੀ ਛਤਰੀ ਦੇ ਬਾਹਰ ਬੈਠੇ ਅੱਜ, ਥੱਲੋਂ ਉੱਡ ਕੇ ਤਾਂ ਬਹਿ ਗਏ। ਤੇ ਇੱਕ ਬੱਚਾ ਬਈ ਆਪਣਾ ਉੱਡਿਆ ਫਿਰਦਾ ਤੜਕੇ ਵਾਲਿਆਂ 'ਚੋਂ, ਦੂਜੇ ਤਾਂ ਬਹਿ ਬੂ ਗਏ ਥੱਲੇ, ਬੱਚੇ ਬੁੱਚੇ ਛਾਲੀ ਜਾਂਦੇ ਸੀਗੇ ਅਸੀਂ। ਇੱਕ ਬੱਚਾ ਉੱਡਦਾ ਰਹਿ ਗਿਆ ਆਪਣਾ, ਗੁਲਾਬੀ ਟੂਸਾ ਗੁਲਾਬੀ, ਹਰਾ ਟੂਸਾ ਹਰੀ ਟੌਰੀ ਗੁਲਾਬੀ ਬਗਲ, ਠੀਕ ਹੈ ਜੀ। ਤੇ ਇੱਕ ਨਵਾਂ ਬੱਚਾ ਉੱਡ ਗਿਆ ਬਈ ਅੱਜ, ਜਮਾਂ ਮੰਨ ਕੇ ਚਲੋ ਜਮਾਂ ਨਵਾਂ ਛੋਟਾ, ਤੇ ਰੰਗ ਵੀ ਨਹੀਂ ਲੱਗਿਆ ਕੋਈ, ਜਮਾਂ ਸਫੇਦ ਚਿੱਟਾ ਬੱਚਾ ਹੈ। ਮਾੜਾ ਮਾੜਾ ਹਲਕਾ ਹਲਕਾ ਲਾਲ ਚੀਨਾ, ਮਤਲਬ ਵੀ ਲੌਂਸਾਂ ਜਿਹੀਆਂ, ਫਿੱਕੀ ਰੱਤੀ ਭਾਂਗ ਮਾਰਦੇ ਆ ਮਾਮੂਲੀ ਜੀ ਲੌਂਸਾਂ ਜਿਹੀਆਂ। ਉਹ ਰੰਗ ਨਹੀਂ ਲੱਗਾ ਬੱਚੇ ਦੇ ਯਾਰ, ਉਹ ਬੱਚਾ ਉੱਡ ਗਿਆ ਹਨਾ। ਤੇ ਉਹ ਮੇਰੇ ਹਿਸਾਬ ਨਾਲ ਯਾਰ ਆਹ ਘਰ ਤੇ ਕਿਹਦਾ ਫਿਰਦਾ ਫਿਰ, ਆਹੀ ਤਾਂ ਨਹੀਂ ਕਿਤੇ। ਇੱਕ ਹੁਣ ਯਾਰ ਚਿੱਟੇ ਭੁਲੇਖਾ ਪਾਈ ਜਾਂਦੇ ਯਾਰ, ਹੁਣ ਚਿੱਟਾ ਕੀ ਪਤਾ ਆਹ ਨਾ ਹੋਵੇ, ਰੰਗ ਆਪਣੇ ਦੇ ਵੀ ਨੀ ਲੱਗਿਆ, ਰੰਗ ਇਹਦੇ ਵੀ ਨੀ ਲੱਗਿਆ ਹਨਾ। ਯਾਰ ਇਹ ਆਪਣਾ ਬੱਚਾ ਲੱਗਦਾ, ਖੜ ਜਾਓ, ਬਹਾ ਕੇ ਦੇਖਾਂ ਯਾਰ ਮੈਂ। ਹਾਂਜੀ, ਤੇ ਆਹ ਕਾਲੇ ਟੂਸੇ ਵਾਲੇ ਬੱਚੇ ਨੂੰ ਵੀ ਕੱਢ ਦਈਏ ਬਾਹਰ ਬਈ, ਜਿਹੜਾ ਆਪਾਂ ਟੈਂਕੀ ਤੋਂ ਫੜ ਕੇ ਲਿਆਂਦਾ ਸੀਗਾ ਹਨਾ, ਹੋਪ ਸੋ। ਛਤਰੀ ਦਾ ਤਾਂ ਸੂਹਾ ਲੱਗਦਾ, ਬਾਕੀ 5-10 ਮਿੰਟ ਬੈਠੇ ਤੋਂ ਪਤਾ ਲੱਗੂਗਾ ਹਨਾ। ਓਏ ਅਰਮਾਨ ਲੰਬੀ। ਇੱਕ ਬੱਚਾ ਆਪਣਾ ਤਾਂ ਵੇਖ ਯਾਰ, ਉਹ ਬੱਚਾ ਦਿਸਿਆ ਨਹੀਂ, ਉਹਦਾ ਬਗਲ ਟੂਸਾ ਟੌਰੀ ਉੱਚਾ ਖੜਾ ਸੀ ਵਾਹਵਾ। ਤੇ ਚਿੱਟੇ ਬੱਚੇ ਦਾ ਵੀ ਕੋਈ ਕਲੀਅਰ ਨਹੀਂ ਹੋਇਆ ਬਾਬੇ ਹੋਏ ਯਾਰ। ਚਲੋ ਜੇ ਕੁਝ ਪਤਾ ਲੱਗਿਆ ਤਾਂ ਤੁਹਾਨੂੰ ਦੱਸਦੇ ਆ। ਜਿਹੜਾ ਆਪਣਾ ਫੁੱਲ ਔਨ ਵਾਈਟ ਬੱਚਾ ਉੱਡਿਆ, ਉਹਦੀ ਟੈਨਸ਼ਨ ਹੀ ਯਾਰ, ਉਹ ਰੰਗ ਰੁੰਗ ਲੱਗਿਆ ਹੁੰਦਾ ਫਿਰ ਤਾਂ ਕੋਈ ਚੱਕਰ ਨਹੀਂ ਹੁੰਦਾ ਗਾ। ਤੇ ਆ ਗਿਆ ਬੱਚਾ ਆਪਣਾ, ਆ ਫਿਰਦਾ ਸਾਹਮਣੇ, ਪਾਸੇ ਪੂਸੇ ਹੋਣਾ ਕਿਤੇ ਬੈਠਾ ਬੂਠਾ ਨਾ। ਤੇ ਆ ਉੱਡ ਕੇ ਆਇਆ ਘਰ ਤੇ। ਆਇਆ, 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 ਇਹ ਕਲੀਅਰ ਆ ਬਾਈ, ਇਹ ਜਮਾ ਆਪਣਾ। ਆਇਆ, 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 ਆਇਆ। ਭੜਕਾ ਗਈ ਛਤਰੀ। ਆਇਆ, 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 ਆਇਆ ਪੁੱਤ।
ਆਇਆ, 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 ਆਇਆ। ਹੋ ਜਾਂਦਾ ਬਾਈ ਇਹਨੂੰ ਇੱਕ ਮਿੰਟ, ਇੱਕ ਯਾਰ ਗਾਂ ਲੰਬੀ ਕਹਿੰਦਾ। ਕੋਈ ਨਾ, ਅੱਜ ਵੀ ਥੋੜੀ ਸੈਟਿੰਗ ਹੋ ਗਈ ਸਾਡੇ ਕੰਮ ਦੀ। ਅਸੀਂ 1 2 3 4, ਨਹੀਂ 4 ਹੀ ਕਿ 5, 4 ਹੀ ਹੈ, 4 ਹੈ।
ਸੈਟਿੰਗ ਪੰਜਵਾਂ ਸੀ।
ਓਏ ਲੀ ਇਹ ਤਾਂ ਸੁੱਤਾ ਪਿਆ ਹੈ। ਪੰਜ ਜਾਣੇ ਅਸੀਂ ਬੱਚੇ ਦੀ ਨਿਗਾਹ ਤੇ ਬੈਠੇ ਆਂ ਵੀ ਜਿਹੜਾ ਬੱਚਾ ਉੱਡਿਆ ਘਰੋਂ ਕਦੋਂ ਉਹ ਆਵੇ, ਕਦੋਂ ਅਸੀਂ ਬੱਚੇ ਅੰਦਰ ਕਰੀਏ ਤੇ ਕਦੋਂ ਅਸੀਂ ਖੁਰਾਕ ਲੈ ਕੇ ਆਈਏ।
ਉੱਠ ਖੜਾ ਨਹੀਂ ਹੁਣ ਉੱਠ। ਤੇ ਕਦੋਂ ਅਸੀਂ ਤੇ ਖੁਰਾਕ ਲੈ ਕੇ ਆਈਏ। ਆ ਜਿਹੜਾ ਉੱਡ ਖੜਿਆ ਹੁਣ।
ਠੀਕ ਹੈ, ਚੀਪੀ ਲੱਗੀ ਹੈ ਤਾਂ ਕੋਈ ਨਾ, ਬਹਿ ਜੂਗੇ ਤਾਂ ਬਹਿ ਜੂ, ਬਹਿ ਜਾ, ਬਹਿ ਜਾ। ਅਸੀਂ ਚਾਰ ਜਣੇ ਬਈ ਬੱਚੇ ਨਿਗਾਹ ਰੱਖੀ ਬੈਠੇ ਆ ਪੂਰੀ ਫੁੱਲ ਵੀ ਬੱਚਾ ਆਊਗਾ ਤਾਂ ਅਸੀਂ ਜਾਵਾਂਗੇ। ਤੇ ਨਿਗਾਹ ਪੈ ਗਈ ਮੇਰੀ ਛਤਰੀ ਤੇ, ਤੇ ਬੱਚਾ ਉਹ ਆ ਬੈਠਾ ਜਿਹੜਾ ਅਸੀਂ ਭਾਲੀ ਜਾਂਦੇ ਆ ਵੀ ਉੱਡ ਕੇ ਆਊਗਾ।
ਚਿੱਟੇ ਜਿਹੇ ਜਾਈ ਫਿਰ ਭੈਣ।
ਹੈ ਮੈਂ
ਬਾਈ ਉਹ ਬੱਚਾ ਇਹ ਜਿਹੜਾ ਮੈਂ ਤੈਨੂੰ ਆਖਿਆ ਮੈਂ ਛਤਰੀ ਤੇ ਆ ਕੇ ਬੈਠਾ, ਇਹ ਮੰਨਦਾ ਨਹੀਂ ਹੁਣ।
ਸ਼ਾਇਦ ਉਹ ਹੋ ਸਕਦਾ ਬਈ,
ਉਹੀ ਆ ਬੱਚਾ, ਇਹ ਇਹੀ ਬੈਠਾ ਯਾਰ।
ਬਈ ਉਹ ਚਿੱਟੀਆਂ ਵਾਲਾ ਦਾ ਸੀਗਾ।
ਇਹ ਯਾਰ ਤੂੰ ਕਿਹੜਾ ਪੈਰਾਂ ਤੇ ਪਾਣੀ ਪੈਣ ਦੇਣਾ ਬਈ ਯਾਰ।
ਪਤਾ ਹੀ ਨਹੀਂ ਲੱਗਦਾ ਯਾਰ, ਇਹ ਚਿੱਟਿਆਂ 'ਚ ਪਤਾ ਨਹੀਂ ਲੱਗਦਾ ਕਿਹੜਾ ਹੈ, ਹਨਾ? ਹਿਸਾਬ 'ਚ ਨਹੀਂ ਆਇਆ ਕੰਮ। ਗੱਲ ਮੁੱਕੀ ਰਾਤ ਗਈ, ਬੱਚਾ ਆਪਣਾ ਘਰੇ ਆ ਗਿਆ ਸੀ, ਘਰੇ ਆ ਕੀ ਗਿਆ, ਤੜਕੇ ਚ ਉੱਡਿਆ ਜ਼ਰੂਰ ਹੈ, ਇਹ ਵੀ ਮੈਂ ਮੰਨਦਾ। ਉਦੋਂ ਬਾਅਦ ਵੀ ਰੱਬ ਜਾਣੇ ਯਾਰ ਬਈ ਦੋ ਚਾਂਸ ਹੋਏ ਆ ਬੈਠਣ ਦੇ, ਜਾਂ ਤਾਂ ਇੱਕ ਵਾਰੀ ਤੋਂ ਚੋਬਰ ਨੇ ਕਿਹਾ ਵੀ ਬੱਚਾ ਸ਼ਾਇਦ ਬਹਿ ਗਿਆ ਇੱਕ ਉਦੋਂ ਤੇ ਜਾਂ ਇੱਕ ਵਾਰੀ ਅਰਮਾਨ ਨੇ ਦੱਸਿਆ ਸੀਗਾ ਵੀ ਕੋਈ ਚਿੱਟਾ ਆ ਕੇ ਬੈਠਾ ਹੈ, ਤਾਂ ਕਰੇ।
ਇਹ ਉਦੋਂ ਬੈਠਾ ਜਦੋਂ ਮੈਂ ਤੈਨੂੰ ਕਹਿਣਾ ਵੀ ਫੀਫੀ ਹੋਈ ਆ। ਓਏ ਉਦੋਂ ਮੈਂ ਕਿਹਾ ਪਤਾ ਕਿਉਂ ਸੀ ਵੀ ਬਹਿ ਗਿਆ, ਉਦੋਂ ਆਏ ਜਮਾ ਨੀਵਾਂ ਗਿਆ ਸੀਗਾ ਤਾਂ ਗਿਆ ਸੀ ਵੀ ਬਹਿ ਗਿਆ।
ਅੱਛਾ, ਪਤਾ ਨਹੀਂ ਤੇ ਅਸੀਂ ਉਹ
ਉਦੋਂ ਬਾਅਦ ਜਦੋਂ ਬਹਿ ਗਿਆ, ਉਦੋਂ ਬਾਅਦ ਆਪਾਂ ਇੱਥੇ ਚਿੱਟਾ ਜਿਹਾ ਵੇਖ ਲਿਆ, ਆਪਾਂ ਉਹਨੂੰ ਵੇਖਣ ਲੱਗ ਵੀ ਇਹ ਹੈਗਾ ਚਿੱਟੇ ਜਿਹੇ।
ਹਾਂ ਇਹ ਹੈ, ਉਹ ਇੰਨਾ ਪਤਾ ਵੀ ਆਪਣੀ ਸੈਟਿੰਗ ਆਪਣੇ ਕੰਮ ਦੀ ਪੂਰੀ, ਵੀ ਆਪਾਂ ਸੈੱਟ ਆ ਪੂਰੇ ਵਧੀਆ।
ਹਾਂ, ਉਹ ਉਦੋਂ ਆਪਾਂ ਤੂੜੀ ਦੇ ਬੱਚਾ ਬਾਇਆ,
ਉਹ ਦਿਨ ਤੂੜੀ ਤੋਂ ਬੱਚਾ ਭਾਲਿਆ, ਲੈ ਭੈਣ ਦਾ ਯਾਰ ਇਹ ਉੱਡ ਵੀ ਨਾ ਜਾਵੇ ਓਏ, ਪੈ ਜਾ ਪੈ ਜਾ, ਠੀਕ ਆ ਓਕੇ ਆ।
ਉਦੋਂ ਤੂੜੀ ਤੋਂ ਬੱਚਾ ਬਾਇਆ ਭੈਣ।
ਨਹੀਂ ਸੱਚੀ ਸਹੁੰ ਲੱਗੇ ਸੀ, ਨਿਗਾਹ ਰੱਖੀ ਬੈਠੇ ਆ, ਸਾਨੂੰ ਕਲਪਨਾ ਵੀ ਆ ਵੀ ਬੱਚਾ ਨਹੀਂ ਆਇਆ, ਜਦੋਂ ਆਊਗਾ ਅਸੀਂ ਖੁਰਾਕ ਲੈਣ ਜਾਣੀ, ਅਸੀਂ ਥਿਨਰ ਲੈਣ ਜਾਣਾ, ਤੇ ਬੱਚਾ ਬੈਠਾ ਛਤਰੀ ਤੇ, ਕੁਦਰਤੀ ਨਿਗਾਹ ਪੈ ਗਈ। ਉਹ ਮੈਨੂੰ ਆਏ ਆਏ ਕਰੀ ਜਾਂਦਾ ਸੀ ਫੋਨ ਲੱਗੇ ਚ, ਇਹ ਕਹਿੰਦੇ ਹੈ ਨਿੰਮ ਥੱਲੇ ਦੀ ਹੈ ਕੋਠੀ ਪਿੱਛੇ ਦੀ, ਉਹ ਮੈਂ ਕਿਹਾ ਨਹੀਂ ਛਤਰੀ ਤੇ ਹੀ ਬੈਠਾ, ਮੈਂ ਕਿਹਾ ਭੈਣ ਨੇ ਦਾ। ਚਲੋ ਸਹੀ ਹੈ ਯਾਰ, ਬੱਚਾ ਘਰੇ ਆ ਗਿਆ, ਕਿਵੇਂ ਮਰਜ਼ੀ ਆ ਗਿਆ, ਠੀਕ ਹੈ ਕਿ ਨਹੀਂ? ਹੋਰ ਫਿਰ ਮੁੰਡਾ ਬੀਏ ਵਾਲਾ ਕਿਵੇਂ ਹੈ?
ਵਧ
ਸੈੱਟ ਹੈ? ਆਦਾ ਗੱਲ ਬੱਚਾ ਕਿਵੇਂ ਲੱਗ ਗਿਆ?
ਵਧ
ਇਹ ਲਾਲ ਲਾਲ ਮੈਂ ਕੰਜਰ ਦਾ ਹੱਸ ਹੱਸ ਕੇ ਨਾ
ਇਹ ਕਹਿੰਦਾ ਬਈ ਮਿਲ ਗਿਆ ਅੱਜ, ਕਹਿੰਦਾ ਮੈਂ ਤਾਂ ਅਗਲੇ ਦਿਨ ਹੀ ਬਾਇਆ, ਪਤਾ ਨਹੀਂ ਬਾਇਆ ਕਿ ਨਹੀਂ ਹੋਇਆ, ਅਗਲੇ ਦਿਨ ਛੱਡਤਾ।
ਅਗਲੇ ਦਿਨ ਹੀ ਅਗਲੇ ਦਿਨ ਹੀ ਛੱਡ ਹੋਰ
ਪਾਇਆ ਕਿਉਂ ਨਹੀਂ? ਬੰਨੀ ਰੱਖਿਆ ਸਾਰਾ, ਹੱਥ ਨੇ ਉਡਾਇਆ ਸੀ।
ਤੇ ਆ ਗਿਆ ਘਰੇ ਹੈ। ਲਓ ਬਈ ਵਧਾਈਆਂ ਦੇ ਮੁੰਡੇ ਨੂੰ, ਬੱਚਾ ਅੱਡੇ ਲੱਗ ਗਿਆ ਤੇ ਠੀਕ ਹੈ ਕਿ ਨਹੀਂ? ਹਾਂ ਫਿਰ ਗਾਂ ਲੰਬੀ ਜੀ, ਹੁਣ ਆਪਾਂ ਕਬੂਤਰਾਂ ਨੂੰ ਲਾਉਣੇ ਅੰਦਰ। ਇੱਕ ਕਾਲੇ ਟੂਸੇ ਵਾਲਾ ਨਾ, ਨਹੀਂ ਨਹੀਂ ਗਾਜਾ ਲੰਬੀ ਹੈ ਵੀਰੇ, ਤੇ ਉਹ ਜਿਹੜਾ ਤਾਂ ਬੈਠਾ ਨਾ, ਇਹ ਆਹ ਵਾਲਾ ਬੱਚਾ ਬਸ ਇਹ ਆ ਜੇ ਆਪਣਾ ਹੁਣ ਉੱਡ ਕੇ, ਜਿਹੜਾ ਨਵਾਂ ਛੱਡਿਆ ਸੀਗਾ, ਜਿਹੜਾ ਟੈਂਕੀ ਤੋਂ ਲਿਆਂਦਾ ਸੀਗਾ, ਮੈਂ ਇਹਨੂੰ ਲਾ ਦਿਆਂਗੇ ਅੰਦਰ ਕੋਈ ਚੱਕਰ।
ਹਾਂ
ਆਹ ਗੋਲੀਆਂ।
ਤੇ ਇਹ ਗੋਲੀਆਂ ਸੀ ਪਲੌਕਸ ਹੋਣਾ TZ
ਹੂੰ।
ਸੀ ਫਲੌਕਸ ਟੀ
ਸਾਰੀਆਂ ਪਾਲਾ, ਦੋਨੇ ਦੋ ਦੋ ਪੱਤੇ ਪਾਲਾ।
ਓਹੋ, ਸੀ ਫਲੌਕਸ, ਸੀ ਫਲੌਕਸ ਹੀ ਹੈ ਕਿ ਸੀ ਫਲੌਕਸ ਹੈ ਇਹ?
ਸੀ ਫਲੌਕਸ, ਸੀ ਫਲੌਕਸ ਆ ਯਾਰ ਇਹ। ਮਤਲਬ ਗੋਲੀਆਂ ਹੋਰ ਨਹੀਂ ਦਿੱਤੀਆਂ,
ਸੀ ਫਲੌਕਸ, ਮੈਨੂੰ ਵੀ ਸੀ ਫਲੌਕਸ ਗਿਆ ਸੀਗਾ ਉਹਨੂੰ ਯਾਰ।
ਗੋਲੀਆਂ ਹੋਰ ਦਿੱਤੀਆਂ ਹੁਣ ਤੂੰ।
ਮੈਨੂੰ ਐਸਾ ਦੋ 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 ਪੱਤੇ।
ਇੱਕ ਮਿੰਟ ਰੁਕ।
ਓਏ
ਵੱਡੇ ਲੈਵਲ ਤੇ ਗੋਲੀਆਂ ਕੁੱਟੀਆਂ ਜਾ ਰਹੀਆਂ ਯਾ। ਪੱਤਾ ਵਿਖਾਈ ਚੋਬਰਾ ਸਾਰਾ ਐ ਬਿੱਗ।
ਪਹਿਲਾਂ ਵਿਖਾਉਣਾ ਸੀ।
ਕੋਈ ਨਾ, ਪਹਿਲੇ ਨੂੰ ਹੁਣ ਵੀ ਪੂਰਾ ਲੱਪੜਾ ਜਿੱਡਾ ਤਾਂ ਪਿਆ ਭੈਣ ਨੇ ਹਜੇ ਵੀ। ਸਹੀ ਗੱਲ ਹੈ ਕਿ ਨਹੀਂ? ਹੈ ਖੁੱਲੇ ਦਿਲ ਵਾਲਾ ਹੈ
ਆਹ ਵਿਖਾ ਤੂੰ, ਆਹ ਕੰਮ ਖੁੱਲਾ।
ਹਾਂ,
ਭੈਣ। ਮੈਡੀਕਲ ਤਾਂ ਘਰੇ ਹੀ ਆ ਆਪਣੇ ਓਏ।
ਇੱਕ ਚ ਪੰਜ ਹੁੰਦੀਆਂ ਬਾਈ।
ਨਹੀਂ, ਸੱਚੀ ਗੱਲ ਹੈ, ਮੈਡੀਕਲ ਘਰੇ ਹੀ ਆ ਆਪਣੇ, ਇੱਕ ਹਿਸਾਬ ਦੇ ਵੇਖਿਆ ਜਾਵੇ ਤਾਂ।
ਹਾਂ,
ਠੀਕ ਹੈ ਕਿ ਨਹੀਂ?
ਇੱਕ ਕਿੰਨੇ ਦੇ ਬਈ? 5, 1, 2, 3, 4, 5, 10, 15, 15।
5 15 ਹੈ।
ਹਾਂ,
ਚੱਲ ਕੋਈ ਨਾ, ਕਰ ਲਾਂਗੇ ਹੱਦ ਪ੍ਰਸ਼ਾਦ, ਉਸ ਹਿਸਾਬ ਤੇ ਪਾ ਲਾਂਗੇ। ਠੀਕ ਹੈ ਕਿ ਨਹੀਂ? ਹਾਂਜੀ, ਬੱਚੇ ਘਰ ਤੇ ਜੀ ਅੰਦਰ ਸਾਰੇ ਸੁੱਖੀ ਸਾਂਦੀ ਜਾਵਾਂ। ਉਹ ਪਿੰਜਰੇ 'ਚ ਪਾਲਾ ਵੀਰੇ ਸਾਰੇ ਬੱਚਿਆਂ ਨੂੰ। ਮੈਂ ਦਵਾਈ ਲੈ ਕੇ ਆਉਣਾ, ਕਹਿੰਦਾ ਅੱਖਾਂ 'ਚ ਦਵਾਈ ਪਾ ਪਾ ਨਾ ਫੇਰ ਹੀ ਛੱਡਦੇ ਆ ਇਹਨਾਂ ਨੂੰ। ਤੇ ਇੱਕ ਉਹ ਗੋਲੀਆਂ ਵੀ ਲੈ ਕੇ ਆਉਣੀਆਂ ਯਾਰ ਹਨਾ, ਟੈਬਲੇਟਸ ਜਿਹੜੀਆਂ ਅੱਖਾਂ ਤੋਂ ਹੈ। ਇੱਕ ਹੋਰ ਨਵਾਂ ਟ੍ਰੀਟਮੈਂਟ ਦੱਸਿਆ ਕਿਸੇ ਭਰਾ ਨੇ, ਉਹ ਵੀ ਵਰਤ ਕੇ ਦੇਖਾਂਗੇ ਆਪਾਂ। ਠੀਕ ਹੈ, ਬਾਕੀ ਦੇਖਦੇ ਹਾਂ ਕੀ ਬਣ। ਹਾਂਜੀ, ਬੱਚੇ ਹੋ ਗਏ ਅੰਦਰ ਸਾਰੇ ਸੁੱਖੀ ਸਾਂਦੀ। ਠੀਕ ਹੈ, ਤੇ ਹੁਣ ਕੀ ਕਰੀਏ ਬ్రో? ਇੱਕ ਮਿੰਟ, ਮੈਂ ਬੱਚੇ ਗਿਣ ਲਾਂ। ਬਿਨਾਂ ਰੰਗ ਵਾਲੇ ਪੰਜ ਹੈਗੇ ਆ ਨਾ, 2 ਤੇ 2 4 ਤੇ ਖੜ ਜਾ। ਹਾਂ, ਪੰਜ ਹੈਗੇ ਆ, ਚਾਰ ਇਧਰ ਬੈਠਾ, ਪੰਜ ਆ ਬੈਠਾ ਵਾ।
3, 4, 5।
ਠੀਕ ਹੈ, ਇੱਕ ਉਹਨਾਂ ਨੂੰ ਦੇ ਦੇ ਮਾੜਿਆਂ ਨੂੰ।
ਮੈਨੂੰ ਕਹਿੰਦਾ ਕਿ ਗਾਂਜੇ ਕੇ ਗੋਲਾ ਫੜੀ, ਮੈਂ ਕਿਹਾ ਗਾਂਜਾ ਮੈਨੂੰ ਉਹੀ ਕਹਿ ਸਕਦੇ ਆ, ਮੈਂ ਕਿਹਾ ਕਿਤੇ ਭੁੱਲ ਕੇ ਕਹਿ
ਹਾਂ, ਗਾਂ ਜਾਣਾ। ਸਹੀ ਗੱਲ,
ਕੀ ਕਹਿੰਦਾ?
ਦੇ।
ਗਾਂ ਜੇ ਗੋਲਾ ਬੜੀ ਕਹਿੰਦਾ, ਤੂੰ ਨਹੀਂ ਕਹਿ ਸਕਦਾ।
ਚੱਕ ਕੇ ਮਾਰਾਂ ਕੰਨ।
ਚੱਕ ਕੇ ਬੱਚੇ ਪੂਰੇ ਨਾ ਆਪਣੇ ਡੰਨ ਨੇ ਸਾਰੇ। ਘੱਟ ਜੀ ਕਿਵੇਂ ਗਏ ਅੱਛੇ ਯਾਰ ਪਹਿਲਾਂ ਨਾਲੋਂ ਯਾਰ।
ਨਹੀਂ, ਤੂੰ ਗਿਣੇਗਾ ਤਾਂ ਨਹੀਂ ਉਦੋਂ ਜਦੋਂ ਮੈਂ ਤੈਨੂੰ ਕਿਹਾ ਸੀ, ਉਦੋਂ ਬਾਅਦ ਗਿਣੇ ਸੀ ਤੂੰ?
ਮੈਂ ਨਹੀਂ ਏਡੀ ਗਿਣਤੀ ਨੂੰ ਬਸ ਨਹੀਂ ਬਸ ਠੀਕ।
ਪਰ ਰੰਗ ਰੰਗ ਬਿਨਾ
ਹਾਂਜੀ, ਬੱਚੇ ਬੁੱਚੇ ਅੰਦਰ ਡਨ ਹੈ ਕੰਮ। ਹੁਣ ਰਹਿ ਹੈਗੀ ਇੱਕ ਤਾਂ ਥਿੰਨਰ ਲੈ ਕੇ ਆਉਣਾ ਸੀ ਬਈ ਆਪਾਂ ਹਨਾ, ਇੱਕ ਥਿੰਨਰ ਲੈ ਕੇ ਆਉਣਾ ਤੇ ਇੱਕ ਭਾਈ ਸਾਹਿਬ ਖੁਰਾਕ ਲਿਆਉਣੀ ਹੈ ਕਬੂਤਰਾਂ ਵਾਸਤੇ। ਬੱਚੇ ਸਾਰੇ ਪੂਰੇ ਆਪਣੇ, ਡਨ ਹੈ। ਸਪੇਅਰ ਨੂੰ ਲਾ ਦਿੰਨੇ ਆ। ਠੀਕ ਹੈ ਜੀ, ਤੇ ਦਵਾਈ ਬੂਟੀ ਕਰਾਂ ਇੱਕ ਟਾਈਮ ਅੱਖਾਂ 'ਚ ਪਾਤੀ ਸਾਰਿਆਂ ਦੇ, ਇੱਕ ਟਾਈਮ ਹੱਥ ਨੇ ਪਾਉਣੇ ਹੁੰਦੇ ਆ। ਬਾਕੀ ਦਵਾਈਆਂ ਕਈ ਚੱਲ ਰਹੀਆਂ ਕਿ ਯਾਰ ਕਈ ਬੱਚਿਆਂ ਨੂੰ ਜ਼ੁਕਾਮ, ਜ਼ੁਕਾਮ ਦੀ ਅੱਡ, ਅੱਖਾਂ ਦੀ ਅੱਡ, ਤੇ ਕਈਆਂ ਦੇ ਹੱਡੇ ਜੇ ਬਣੀ ਜਾਂਦੇ ਉਹਨਾਂ ਨੂੰ ਅੱਡ ਦਵਾਈ। ਕੁੱਲ ਮਿਲਾ ਕੇ ਯਾਰ
ਕੁੱਲ ਬਣਾ ਕੇ ਕਰੋ ਆ।
ਫੁੱਲ ਸਟਰਗਲ ਚ ਆ ਕੰਮ ਤੇ ਫੁੱਲ ਗਰੋ ਚੱਲੀ ਜਾਂਦਾ। ਹੁਣ ਅੱਖਾਂ ਵਾਲੀ ਬਿਮਾਰੀ ਵਾਸਤੇ ਹੀ ਇੱਕ ਗੋਲੀਆਂ ਦੱਸਿਆ ਕਿਸੇ ਨੇ ਕੋਈ, ਤੇ ਉਹ ਗੋਲੀਆਂ ਲੈ ਕੇ ਆਉਣਾ, ਕਹਿੰਦੇ ਉਹਦੇ ਨਾਲ ਆਰਾਮ ਆ ਜਾਂਦਾ। ਨਾਲ ਨਾਲ ਗੋਲੀਆਂ, ਨਾਲ ਨਾਲ ਆਈ ਡ੍ਰੌਪ। ਤੇ ਗਾਇਆ ਸਪੇਅਰ ਲਾ ਦੇ ਆਪਣਾ, ਫਿਰ ਇਹਨੂੰ ਅੰਦਰ ਛੱਡ ਦੇ ਵਿਚਾਰੇ ਨੂੰ ਟਾਈਮ ਨਾਲ। ਅੱਜ ਬੰਨਿਆ ਬੰਨਿਆ ਤੇ ਡਾਨਾ ਬਸ ਆਹੀ ਕੰਮ ਹੈ ਬਰੋ। ਫਿਰ ਨਾਲੇ ਖੁਰਾਕ ਨਾ ਕਰਦੇ ਆ, ਕਾਪੀ ਤੇ ਨੋਟ ਕਰ ਲੈਂਦੇ ਆ ਵੀ ਉਸ ਹਿਸਾਬ ਤੇ ਖੁਰਾਕ ਹੁਣ ਥੋੜੀ ਬਦਲਮੀ ਲਿਆਵਾਂਗੇ ਐਤਕੀ, ਹੁਣ ਹੋਰ ਚੀਜ਼ਾਂ ਐਡ ਕਰਨੀਆਂ। ਹਾਂਜੀ, ਖੁਰਾਕ ਲਿਆਉਂਦੇ ਰਹੇ ਆ ਐਤਕੀ ਆਹ ਖੁਰਾਕ ਲੈ ਕੇ ਆਵਾਂਗੇ। 15 ਕਿਲੋ ਮੱਕੀ, 10 ਕਿਲੋ ਸਰੋਂ, 15 ਕਿਲੋ ਬਾਜਰਾ ਤੇ 10 ਕਿਲੋ ਗੁੱਲੀ ਡੰਡਾ ਭਾਈ, ਠੀਕ ਹੈ।
ਲਿਓ ਆਇਆ। ਲਿਓ ਮਾਨਾ ਆਇਆ। ਇੱਧਰ ਦੀ ਪਿੱਛੋਂ ਦੀ ਆ।
ਤੇ ਵਿੱਚੋਂ ਇੱਕ ਕੱਟਤੀ ਆਪਾਂ ਭਾਈ, ਆਪਾਂ ਜਿਹੜੀ ਖੁਰਾਕ ਪਾਈ ਜਾਂਦੇ ਸੀਗੇ ਮੂੰਗੀ, ਮੂੰਗੀ ਵਿੱਚੋਂ ਕੈਂਸਲ ਕਰਤੀ ਹੁਣ, ਠੀਕ ਹੈ।
ਲਿਓ ਆਇਆ।
ਮੂੰਗੀ ਦੀ ਥਾਂ ਤੇ ਬਾਜਰਾ ਤੇ ਗੁੱਲੀ ਡੰਡਾ ਐਡ ਕਰਤਾ ਵਿੱਚ ਇਹ ਚੀਜ਼ ਤੇ। ਇਹ ਹੋ ਗਈ 50 ਕਿਲੋ ਹੋ ਗਈ ਤੇ 50 ਕਿਲੋ 2 ਕੁ ਮਹੀਨੇ ਟੱਪ ਜਾਣਗੇ ਆਪਣੇ ਘਰਾਂ। ਤੇ 2 ਮਹੀਨਿਆਂ ਬਾਅਦ ਫਿਰ ਨਵੀਂ ਖੁਰਾਕ ਬਣਾਵਾਂਗੇ, ਉਹ ਖੁਰਾਕ 'ਚ ਐਡ ਕਰ ਦਾਂਗੇ ਆਪਾਂ ਤਾਰਾ ਮੀਰਾ ਤੇ ਅਲਸੀ, ਠੀਕ ਹੈ। 2.5 ਕਿਲੋ ਤਾਰਾ ਮੀਰਾ, 2.5 ਕਿਲੋ ਅਲਸੀ ਤੇ ਇੱਕ ਐਡ ਕਰ ਦਾਂਗੇ ਵਿੱਚ ਉਹਦੇ ਛੋਲੇ, ਠੀਕ ਹੈ। ਤੇ ਸਰੋਂ ਵਧਾ ਦਿਆਂਗੇ, ਬਾਕੀ ਮੱਕੀ ਮੁੱਕੀ ਕਰ ਦਾਂਗੇ ਬੰਦ ਉਹ ਤੋਂ।
ਇਹ ਖਰਾਕ ਆਪਾਂ ਨੂੰ ਕੱਢ ਜੂਗੀ ਕੋਈ ਸਵਾ ਮਹੀਨਾ,
ਇਹ 2 ਕੁ ਮਹੀਨੇ, ਡੇਢ ਕੁ ਮਹੀਨਾ, ਹਾਂ ਡੇਢ ਕੁ ਮਹੀਨਾ ਕੱਢ ਜੂ ਹੱਸ ਕੇ।
ਹਾਂ ਡੇਢ ਕੁ ਮਹੀਨਾ ਕੱਢ ਜੂ।
ਮਗਰਲੇ ਬ੍ਰੇਕ
ਤੇ ਬਾਕੀ ਹੁਣ ਰਹਿ ਆ ਫਿਰ ਖੁਰਾਕ ਲੈਣ ਜਾਂਦੇ ਆ ਬਈ ਅਸੀਂ, ਠੀਕ ਹੈ।
ਲੱਗਣਾ ਸੀ
ਦੇਖਦੇ ਆ ਫਿਰ ਖੁਰਾਕ ਲੈ ਆਉਣੇ ਆ ਤੇ ਨਾਲੇ ਥਿੰਨਰ ਥੁੰਨਰ ਲਿਆਉਣੇ ਆ ਬੱਚਿਆਂ ਦੇ ਰੰਗ ਰੁੰਗ ਲਾਉਣ ਨੂੰ ਆਪਾਂ, ਠੀਕ ਹੈ।
ਕਹਿੰਦਾ ਨਹੀਂ ਕਹਿੰਦਾ ਮੈਂ ਬ੍ਰੇਕ ਕਹਿੰਦਾ ਨਾ।
ਚੱਲਦੇ ਆ ਫਿਰ ਘਰੋਂ ਆਪਾਂ। It's tea time.
ਪੱਤੀ ਹੋ ਚੰਗੀ ਅੱਖ ਆ ਉਹਦੇ ਤੇ ਮੇਰੀ। ਅੱਜ ਨਹੀਂ ਛੱਡਦਾ ਨਾ, ਮੁਫਤੀ ਦੇ ਦੇਣੀ ਅੱਜ ਉਹਨੂੰ।
ਨਾਲ ਹੀ ਤੈਨੂੰ ਦੇ ਦਿਆਂਗੇ, ਦੋਵਾਂ ਨੂੰ ਦੇ ਦਾਂਗੇ ਇਸ ਤਾਂ ਜਦੋਂ ਐਡਾ ਇੱਕ ਵਾਪਸ ਕਰਾਂਗੇ ਬਰੋਬਰ ਦੋ ਹੀ ਚੱਕਾਂਗੇ ਇਕੱਠੇ। ਹਾਂਜੀ, ਚੱਲੇ ਆ ਜੀ ਗਿੱਦੜਬਾਹਾ ਤੋਂ ਵਾਪਸ। ਅੱਜ ਬਈ ਨਾ ਭੁੱਲ ਗਏ ਅਸੀਂ, ਮੰਨ ਕੇ ਚੱਲੋ ਸੰਡੇ ਸੀਗਾ, ਦੁਕਾਨਾਂ ਦਕੂਨਾਂ ਬੰਦ ਹੁੰਦੀਆਂ ਤੁਹਾਨੂੰ ਪਤਾ ਸੰਡੇ ਨੂੰ ਤਾਂ ਲਗਭਗ 90% ਦੁਕਾਨਾਂ ਤਾਂ ਬੰਦ ਹੁੰਦੀਆਂ, ਕੋਈ 10% ਹੀ ਖੁੱਲ੍ਹੀਆਂ ਹੁੰਦੀਆਂ। ਜਿਹੜੀ ਦੁਕਾਨ ਤੋਂ ਥਿੰਨਰ ਲੈਣਾ ਸੀ ਉਹ ਵੀ ਬੰਦ ਹੈ। ਤੇ ਮੈਂ ਕਿਹਾ ਯਾਰ ਇੱਥੋਂ ਮਲੋਟ ਜਾਵਾਂਗੇ ਹਨਾ, ਜੇ ਉਹ ਮਲੋਟ ਵਾਲੀ ਦੁਕਾਨ ਵੀ ਬੰਦ ਹੋਈ ਖੁਰਾਕ ਵਾਲੀ, ਮੈਂ ਕਿਹਾ ਆਪਣੀ ਹੋਣੀ ਭਕਾਈ ਬਈ, ਮੈਂ ਰਹਿ ਨਹੀਂ ਦੀ ਅੱਜ ਘਰੇ ਹੀ ਮੁੜ ਚੱਲਦੇ ਹਾਂ ਆਪਾਂ। ਤੇ ਚੱਲੇ ਆਂ ਬਸ ਹੁਣ ਸ਼ਹਿਰੋਂ ਘਰੇ ਬਈ, ਤੇ ਕੱਲ ਨੂੰ ਹੀ ਦੇਖਾਂਗੇ ਫਿਰ, ਕੱਲ ਨੂੰ ਲੈ ਆਵਾਂਗੇ ਖੁਰਾਕ ਤੇ ਦੋਵੇਂ ਸਮਾਨ ਜਿਹੜੇ ਲਿਆਉਣੇ ਆ ਆਪਾਂ। ਮਤਲਬ ਇਹ ਤਾਂ
ਓਏ ਹੁਣ ਤਾਂ ਹੀ ਦਬਾ ਦੇ, ਐਂ ਦਬਾ ਦੇ ਇੱਥੋਂ।
ਓਏ ਰੂਈ ਪੰਖੇ ਦੇ ਨਹੀਂ ਡੱਬਦਾ ਯਾਰ, ਤੈਨੂੰ ਮੈਂ
ਉਹ ਤੋਂ ਟਵਾ। ਆ ਦੇਖੋ ਆ ਬੰਦਾ ਹੈ ਦਾਣੋ ਗੋਲਾ, ਹਜੇ ਵੀ
ਕੁੱਤਾ ਮਾਰਨ ਫਿਰਦਾ ਏ।
ਆ ਨਾ ਯਾਰ ਤੇ ਦਾਵਣ
ਉਹ ਐਂ ਕਹਿੰਦਾ ਹੈ, ਜਦੋਂ ਸਿਰਿੰਜ ਲੈ ਕੇ ਕੋਲੇ ਹੋਏ ਨਾ ਉੱਠ ਖੜਦਾ ਵਿਚਾਰਾ ਵੀ ਮੈਂ ਜਿਉਂਦਾ ਹਜੇ। ਪਰ ਇਹ ਜਿਉਂਦਾ ਨਾ, ਇਹ ਇਹੋ ਜਿਹੇ ਜਿਉਂਦੇ ਨਾਲੋਂ ਤਾਂ ਮਰਿਆ ਹੀ ਚੰਗਾ ਹੈ।
ਜਾਉਂਦਾ ਬਈ ਇਹ। ਹਾਂ।
ਹੈਂ moti,
ਹਾਂ, ਇਹੀ ਗੱਲ ਤੁਹਾਨੂੰ ਮੈਂ ਪੈ ਨਾ ਜਾਵੇ।
moti ਓਏ ਅੱਖਾਂ ਖੁਣ ਕੀ ਹੋਵੇ ਚੁੱਪ ਤੈਨੂੰ ਦੇਖੀ ਓਏ,
ਅੱਖਾਂ 'ਚ ਕੀੜੇ ਪੈ ਗਏ।
ਮੈਂ ਵੇਖਿਆ ਅੱਖਾਂ 'ਚ ਕੀੜੇ ਪਏ ਸੀ, ਚਿੱਟੇ ਹੋਏ ਪਏ ਸੀ ਉਹਦੇ।
ਸੱਚੀ ਓਏ
ਚਿੱਟਾ ਕੀ ਕੱਢੀ ਜਾਂਦਾ ਏ।
ਯਾਰ, ਜਮਾਂ ਡਾਊਨ ਹੋਈ ਪਈ ਗੱਡੀ ਯਾਰ। ਨੀ ਉਹ moti ਉਰੇ ਆ ਪੁੱਤ, ਉਰੇ ਆ, ਆ ਜਾ।
ਇਧਰ ਕੁੱਲ ਮਿਲਾ ਕੇ ਵੀ ਇਹਦੀ ਗੱਲ ਸਹੀ ਆ।
ਹੈਂ ਕਿਵੇਂ
ਮਾਰਨ ਵਾਲੀ ਇੱਕ ਹੀ ਗੱਲ ਆਉਣ ਵਾਲੀ, ਕੁੱਲ ਮਿਲਾ ਕੇ ਗੱਲ ਸਹੀ ਆ।
ਹਾਂ। ਯਾਰ ਮਾਰਨਾ ਯਾਰ ਮੈਨੂੰ ਔਖਾ ਲੱਗੀ ਜਾਂਦਾ ਯਾਰ।
ਯਾਰ ਮਨਪ੍ਰੀਤ ਔਖੇ ਦੀ ਗੱਲ ਨਹੀਂ, ਉਹ ਚਾਹ ਤੜਫੀ ਜਾਂਦਾ ਆਪਣੇ ਆਪ ਦੇ ਸੱਟ ਵਜੇ।
ਹੂੰ
ਆਪਾਂ ਬੋਲ ਕੇ ਦੱਸਦਾ, ਇਹ ਬੋਲ ਕੇ ਨਹੀਂ ਦੱਸ ਸਕਦਾ ਵੀ ਮੈਂ ਖਾਦਾ ਪੀਤਾ ਨਹੀਂ ਜਾਂਦਾ ਜਾਂ ਮੈਥੋਂ ਮੇਰੇ ਕੀੜੇ ਪਏ, ਮੇਰੇ ਮੂੰਹ ਦੇ ਥੱਲੇ ਮੋਹਰਾ ਹੋਇਆ ਪਿਆ, ਠੀਕ ਹੈ, ਕੁਝ ਨਹੀਂ ਦੱਸ ਸਕਦਾ ਇਸ ਟਾਈਮ, ਗੰਭੀਰ ਹਾਲਤ ਚ ਹੈ।
ਹੂੰ ਹੂੰ ਸਹੀ ਗੱਲ ਆ ਨਾ, ਗੱਲ ਸਹੀ ਆ ਨਾ। ਹੋਰ ਬੇਬੇ? ਬਸ ਬੇਬੇ ਜਾਂਦੇ ਹੀ ਐ,
ਜਾਂਦਾ ਹੀ ਆ, ਵੇਖ ਨਾ ਜਾਣਾ
ਜਾਂਦੇ ਹੀ ਐ ਬਸ।
ਨਾ ਜਾਣਾ ਨਾ ਜਾਣਾ।
ਬਾ ਮਿਲਣ ਆਇਆ ਬੇਬੇ, ਆਖਰੀ ਮੁਲਾਕਾਤ ਕਰ ਲਾ।
ਭਰਾਵਾ ਮੈਂ ਕੁੱਤੇ ਟੀਕਾ ਲਾ ਆ ਸੀ ਨਾੜ, ਇਹ
ਚੰਗਾ ਆ ਫੜੇ ਕੱਪੜਾ, ਜੇ ਗਲਤ ਲੱਗਦਾ ਹਿਸਾਬ ਲਾ ਲਾ।
ਗਲਤ ਗੁਲਤ ਨਹੀਂ ਲੱਗਣ ਦੇ ਉਹਨਾਂ ਤੇ।
ਨਹੀਂ ਹੁਣ ਕਿ ਨਾੜ ਉੱਥੇ ਆ ਤੇ
ਓਏ ਆਹ ਨਾੜ ਤੇ ਲਾਉਂਦਾ ਹੁਣ, ਆਹ ਨਾੜ ਤੇ ਹੈਗੀ ਨਹੀਂ, ਆਹ ਸੀ ਨਾੜ,
ਇਹ ਕੀ ਨਾੜ ਉੱਥੇ ਆ ਤੇ ਲਾਈ ਕਿੱਥੇ ਜਾਂਦਾ ਸੀ? ਇੱਧਰ ਆ।
ਇਹਦੇ ਮੂੰਹ ਕੰਨੀ ਵੇਖੀ, ਖੂਨ ਆਉਣਾ ਚਾਹੀਦਾ ਪਹਿਲਾਂ, ਤੁਹਾਨੂੰ ਦੱਸਤਾ ਮੈਂ।
ਨਾੜ ਤੇ ਆ। ਹਾਂ ਖੂਨ ਆਉਂਦੇ ਸੀ ਲਾਵਾਂਗੇ,
ਉਹ ਤੇ ਖੂਨ ਆਇਆ ਨਹੀਂਗਾ, ਨਹੀਂ ਆਇਆ।
ਹਜੇ ਵੀ ਨਹੀਂ ਆਇਆ ਨਾ।
ਓਏ ਤੂੰ ਨਾ ਸੂੰਗਾ ਮਾਰ ਮਾਰੀ ਮਾਰਦੀ
ਉਹ ਭਰਾਵਾ ਸੂਈਆਂ ਮਾਰ ਮਾਰ ਕੁੱਤੇ ਦੀ ਉਮਰ ਹੋਈ ਪਈ ਆ।
ਇਹਦੇ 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 ਮੂੰਹ ਕੰਨੀ ਵੇਖੀ ਪਹਿਲਾਂ ਵਿਚਾਰੇ ਦੇ ਕੰਨੀ ਗੱਲ ਆ, ਮੂੰਹ ਕੰਨੀ ਵੇਖੀ, ਮਾਰਨ ਨੂੰ ਜੀ ਨਹੀਂ ਕਰਦਾ।
ਤੇ ਤੈਨੂੰ ਇਹ ਨਹੀਂ ਪਤਾ ਪਹਿਲਾਂ ਨਾੜ ਭਾਲੇਗਾ ਤੂੰ।
ਮਾਰਨ ਫਿਰ ਊਂ ਵੀ ਕਿਹੜਾ ਵੱਜਦਾ ਬਈ ਯਾਰ, ਇੱਥੇ ਹੀ ਲਾਉਂਦੇ ਆ।
ਤੂੰ ਮੇਰੀ ਗੱਲ ਸੁਣ, ਸਿਰਿੰਜ ਰੱਖ ਸਾਈਡ ਤੇ ਪਹਿਲਾਂ ਉਹੀ ਸੂਆ ਖੋਈ ਜਾਂਦਾ ਯਾਰ।
ਕੱਟ ਦੇ ਯਾਰ, ਮੂਹਰੇ ਤਾਂ ਕੈਮਰਾ ਉਂਗਲਾਂ ਧਰੀ ਪਿਆ।
ਉਹ ਬਾਈ ਯਾਰ ਨਾੜ ਭਾਲਦਾ ਖੜ।
ਤੂੰ ਡਾਕਟਰ ਆਇਆ, ਗੁੱਠਾ ਲਾ ਕੇ ਭਾਲ ਲੇਗਾ। ਸਿਰਿੰਜ ਫੜਾ ਪਹਿਲਾਂ, ਉਹ ਨਾੜ ਭਾਲ।
ਉਰਾਂ ਦੇ, ਉਰਾਂ ਦੇ, ਤੈਨੂੰ ਨਾਲੇ ਨਹੀਂ
ਉਹ ਸੀ ਨਾੜਤਾ ਆ ਬਈ, ਮੈਂ ਹੱਥ ਲਾਉਂਦਾ।
ਆ ਬੋਲ ਬਣਾ ਬਣਾਤਾ ਇੱਥੇ ਕੰਜਰ ਦੇ ਨੇ ਨਾੜ ਚਲਾਈ ਨਹੀਂ।
ਬਸ ਅੱਧ ਵਿਚਾਲਾ ਕਰੂਗਾ ਇਹ।
ਹਾਂਜੀ, ਆ ਗਏ ਜੀ ਇੱਧਰਲੇ ਘਰੇ ਤੇ ਪਹਿਲਾਂ ਫੋਨ ਚਾਰਜ ਲਾ ਲਿਆ ਆਪਣਾ ਮਾੜਾ ਮੋਟਾ। ਮੇ ਵੀ ਲਾਈਟ ਆਈ ਨਹੀਂ ਹੈ ਦੇਖੋ, ਨਹੀਂ ਆ ਗਈ ਲਾਈਟ ਤਾਂ ਫਿਰ ਉਹ ਦਾਣਾ ਪਾਣੀ ਪਾਈਏ ਕਬੂਤਰਾਂ ਨਾਲੇ। ਹਾਂਜੀ, ਦਾਣਾ ਪਾਣੀ ਪਾਤਾ ਜੀ ਸਾਰੇ ਕਬੂਤਰਾਂ ਨੂੰ, ਵੱਡਿਆਂ ਨੂੰ, ਪੱਠਿਆਂ ਨੂੰ, ਪੱਠੀਆਂ ਨੂੰ, ਬੱਚਿਆਂ ਨੂੰ, ਸਭ ਨੂੰ ਪਾਤਾ। ਤੇ ਇੱਕ ਨਵੀਂ ਮੈਡੀਸਨ ਲੈਣ ਗਏ ਸੀ ਬਈ ਜਿਹੜੀ ਕਬੂਤਰਾਂ ਵਾਸਤੇ, ਉਹ ਇੱਕ ਪੱਤਾ ਹੀ ਮਿਲਿਆ ਆਪਾਂ ਨੂੰ ਹਜੇ। ਤੇ ਮੰਨ ਕੇ ਚਲੋ ਵੀ ਬਾਕੀ ਉਹ ਕਹਿੰਦੇ ਸੀ ਕੱਲ੍ਹ ਤੱਕ ਮੰਗਾ ਦਿਆਂਗੇ, ਮੈਂ ਵੀ ਠੀਕ ਹੈ। ਬਾਕੀ ਆ ਗਏ ਮੁੰਡੇ, ਪੁੱਛਦੇ ਕੀ ਪੋਜੀਸ਼ਨ ਹੈ ਇਹਨਾਂ ਨੂੰ। ਕੀ ਹੋ ਗਿਆ ਓਏ? ਹਾਂਜੀ ਮੇਰੇ ਦੋਸਤੋ, ਤੇ ਆਪਣਾ ਭਾਈ ਗੁਲਾਬੀ ਕਾਂਤ ਵਾਲਾ ਕਬੂਤਰ ਸੱਚ ਬਾਹਰ ਸੀ, ਭੁੱਲ ਗਿਆ ਸੀਗਾ, ਛੱਡਿਆ ਸੀ ਸਵੇਰੇ ਯਾਰ, ਜਦੋਂ ਇੱਕ ਬੱਚਾ ਰਹਿ ਗਿਆ ਸੀ ਉਹਦੇ ਕਰਕੇ। ਤੇ ਉਹ ਯਾਰ ਬ్రో ਇੱਕ ਮਿੰਟ, ਹਾਂ ਮੇਰੀ ਜੇਬ 'ਚ ਮੈਨੂੰ ਲੱਗਦਾ ਮੈਡੀਸਨ ਬਾਈ ਜਿਹੜੀ ਸੀ ਲੈ ਕੇ ਆਂਦੀ ਆ।
ਨਹੀਂ ਮੇਰੇ ਕੋਲ ਵੇਟ, ਹਾਂ ਹੈਗੀ ਆ, ਹੈਗੀ ਆ ਬਈ। ਕਿਸੇ ਨੇ ਆਹ ਮੈਡੀਸਨ ਦੱਸੀ ਸੀ ਬ్రో, ਕਹਿੰਦੇ ਅੱਖਾਂ ਤੋਂ ਹਨਾ, ਛੋਟੇ ਬੱਚਿਆਂ ਨੂੰ ਜਮਾਂ ਜਮਾਂ ਛੋਟਿਆਂ ਨੂੰ ਚੌਥਾ ਹਿੱਸਾ, ਮਾੜੇ ਜਿਹੇ ਉਦੋਂ ਵੱਡਿਆਂ ਨੂੰ ਤੀਜਾ ਹਿੱਸਾ, ਤੇ ਜਿਹੜੇ ਜਮਾਂ ਵੱਡੇ ਬੱਚਿਆਂ ਨੂੰ ਅੱਧੀ ਗੋਲੀ, ਠੀਕ ਹੈ ਜੀ। ਤੇ ਇਹ ਹਜੇ ਦਿੱਤੀ ਨਹੀਂ। ਬਾਕੀ ਇੱਕ ਪੱਤਾ ਮਿਲਿਆ ਸਿਰਫ ਬਾਈ ਸਾਨੂੰ, ਇਹਦੇ 'ਚ ਗੋਲੀਆਂ ਵੀ 3, 6 ਤੇ 8 ਗੋਲੀਆਂ ਇਹਦੇ 'ਚ, ਠੀਕ ਹੈ। ਆਹ ਗੋਲੀ ਹੈ, ਕਹਿੰਦੇ ਮਤਲਬ ਵੀ ਖੂਨ ਦੀ ਇਨਫੈਕਸ਼ਨ ਚੱਕ ਦੂ, ਖੂਨ ਚੋਂ ਇਨਫੈਕਸ਼ਨ ਨੂੰ ਖਤਮ ਕਰਦੀ ਹੈ। ਅੰਦਰੋਂ ਇਹ ਇਨਫੈਕਸ਼ਨ ਨੂੰ ਖਤਮ ਕਰੂ, ਉੱਪਰੋਂ ਆਈ ਡ੍ਰੌਪ ਕਰ ਦੇਣਗਾ, ਮੇਬੀ ਰਿਜ਼ਲਟ ਆਵੇ ਇਹ ਚੀਜ਼ ਦਾ ਹਨਾ। ਬਾਕੀ ਪੱਤਾ ਇੱਕ ਮਿਲਿਆ, ਕਬੂਤਰ ਬਾਹਲੇ ਆ, ਕੁਛ ਦੋ ਚਾਰ ਕਬੂਤਰਾਂ ਦਾ ਟਰੀਟਮੈਂਟ ਕਰਾਂਗੇ ਆਪਾਂ ਜਿਹੜੇ ਆਪਣੇ ਜ਼ਿਆਦਾ ਡਾਊਨ ਕੰਡੀਸ਼ਨ 'ਚ ਆ ਬ్రో। ਬਾਕੀ ਯਾਰ moti ਦੇ ਅੱਜ ਲਾਉਣੀ ਸੀ ਬਈ ਅਸੀਂ ਟੀਕਾ, ਸੌਂਹ ਲੱਗੇ ਮੈਂ ਗੱਪ ਨਹੀਂ ਮਾਰਦਾ, ਬਹੁਤ ਔਖਾ ਯਾਰ moti। ਮੈਂ ਤੁਹਾਨੂੰ ਸਾਰੀ ਕੰਡੀਸ਼ਨ ਦੱਸ ਦੇਣਾ ਉਹਦੀ ਕੀ ਹੈ ਬਈ। 3 ਦਿਨ ਹੋ ਗਏ ਪਏ ਨੂੰ, 2 ਦਿਨ ਹੋ ਗਏ ਉਹਨੇ ਰੋਟੀ ਛੱਡਤੀ। 3 ਦਿਨ ਹੋ ਗਏ ਪਏ ਨੂੰ, 2 ਦਿਨ ਹੋ ਗਏ ਰੋਟੀ ਛੱਡਤੀ। ਤੀਜਾ ਉਹਦੇ ਕੀੜੇ ਆ ਬਈ ਮੂੰਹ ਦੇ ਵਿੱਚ, ਇੱਥੋਂ ਅੰਦਰ ਤੱਕ, ਅੰਦਰ ਮੂੰਹ ਦੇ ਕੀੜੇ ਪਏ ਹੋਏ ਆ ਉਹਦੇ। ਤਿੰਨ ਗੱਲਾਂ। ਚੌਥੀ ਗੱਲ, ਉਹਨੂੰ ਦਿਖਦਾ ਨਹੀਂ, ਜਮਾਂ ਬਲਾਈਂਡ। ਪੰਜਵੀਂ ਗੱਲ, ਉਹਨੂੰ ਸੁਣਦਾ ਨਹੀਂ। ਮਤਲਬ ਵੀ ਮੈਨੂੰ ਐਂ ਲੱਗਿਆ ਵੀ ਹਨਾ, ਵੀ ਸਾਨੂੰ ਐਂ ਲੱਗਿਆ ਵੀ ਯਾਰ ਬੜਾ ਦੁਖੀ ਹੈ ਇਹ, ਵੀ ਇਹਦੀ ਜ਼ਿੰਦਗੀ ਨਹੀਂ ਕੋਈ ਹਨਾ, ਕਿਉਂਕਿ ਮਰਨਾ ਤਾਂ ਕਨਫਰਮ ਹੈ, ਮਰਨਾ ਸੱਚ ਹੈ, ਇੱਕ ਦਿਨ ਸਾਰਿਆਂ ਨੇ ਮਰ ਜਾਣਾ, ਮੈਂ ਵੀ ਮਰ ਜਾਣਾ, ਤੁਸੀਂ ਸਾਰਿਆਂ ਨੇ ਚੱਲ ਜਾਣਾ, ਪਰ ਕੋਈ ਟਾਈਮ ਹੁੰਦਾ ਚੀਜ਼ ਦਾ ਵੀ। ਉਹਦੀ ਉਮਰ ਹੋ ਗਈ ਉਹਦੀ 14 ਸਾਲ ਹੋ ਗਈ ਉਹਦੀ ਉਮਰ ਸ਼ਾਇਦ, ਮੇਬੀ 14 ਸਾਲ ਜਾਂ 13 ਸਾਲ। ਤੇ ਚਲੋ ਉਹ ਗੱਲਾਂ ਨਾ ਕਿਸੇ ਖੁੱਲ੍ਹੀ ਵੀਡੀਓ 'ਚ ਬਾਅਦ 'ਚ ਕਰਾਂਗੇ ਯਾਰ, ਹਨਾ। ਬਚਪਨ ਤੋਂ ਬਹੁਤ ਪਿਆਰ ਸੀਗਾ, ਬਹੁਤ ਯਾਦਾਂ ਜੁੜ ਗਈਆਂ ਯਾਰ, ਇਹੋ ਜਿਹੀ ਕੋਈ ਗੱਲ ਨਹੀਂ। ਉਹ ਆਪਣੇ ਮੈਂਬਰ ਦੀ ਤਰ੍ਹਾਂ, ਜਿਵੇਂ ਲੀਓ ਨਾਲ ਪਿਆਰ ਹੈ ਨਾ, ਇੰਨਾ ਹੀ ਪਿਆਰ ਉਹਦੇ ਨਾਲ ਸੀਗਾ ਮੇਰਾ। ਤੇ ਮੈਥੋਂ ਤਾਂ ਮੈਨੂੰ ਕਦੇ ਵੀ ਟੀਕਾ ਲਾਉਣੇ ਆ ਇਹ ਚੀਜ਼ ਦਾ ਕਿਸੇ ਦਾ ਵੀ, ਉਹਦੇ ਨਾਲ ਬਸ ਪਤਾ ਹੀ ਨਹੀਂ ਲੱਗਣਾ, ਜਾਨ ਨਿਕਲ ਜੂ ਕੁੱਤੇ ਦੀ, ਪਏ ਪਏ ਦੀ, ਚੂਕਣਾ ਵੀ ਨਹੀਂ, ਬਸ ਪਿਆ ਪਿਆ ਮਰ ਜਾਣਾ ਨਾਲ ਦੀ ਨਾਲ ਹੀ। ਮੈਂ ਵੀ ਚੱਲ ਠੀਕ ਆ, ਆਪਾਂ ਟੀਕਾ ਲਾ ਕੇ ਵੀ ਯਾਰ ਇੱਕ ਪਾਸਾ ਕਰ ਦਿੰਦੇ ਆ ਵਿਚਾਰੇ ਦਾ। ਬਹੁਤ ਮਾੜੀ ਕੰਡੀਸ਼ਨ 'ਚ ਆ ਯਾਰ, ਕੀ ਪਤਾ ਕਿੰਨੇ ਕੁ ਦੁੱਖ 'ਚ ਆ ਨਾ ਉਹ। ਤੁਹਾਨੂੰ ਪਤਾ ਕੀੜੇ ਪਹਿਲਾਂ ਵੀ ਉਹਦੇ ਦੋ ਖਣੀ ਤਿੰਨ ਵਾਰੀ ਪਏ ਆ ਬਈ, ਪਏ ਵੀ ਮੂੰਹ ਤੇ ਹੀ ਆ। ਤੇ ਬਈ ਕੀੜਿਆਂ ਦਾ ਆਪਾਂ ਟਰੀਟਮੈਂਟ ਕਰਾਇਆ, ਜਿੰਨਾ ਟਾਈਮ ਆਪਾਂ ਨੂੰ ਇਲਾਜ ਹੋਇਆ ਆਪਾਂ ਨੂੰ ਕਰਾਇਆ, ਪਰ ਹੁਣ ਉਹ ਵੀ ਜਮਾਂ ਉਮੀਦ ਛੱਡ ਗਿਆ ਤੇ ਅਸੀਂ ਵੀ ਜਮਾਂ ਛੱਡ ਗਏ ਵੀ ਹੁਣ ਨਹੀਂ ਬਚਦਾ, ਪਤਾ ਹੈ ਇਹ ਓਵਰੇਜ ਹੋਇਆ ਪਿਆ ਕੁੱਤਾ ਆਪਣਾ। ਤੇ ਤਾਂ ਕਰਕੇ ਅੱਜ ਅਸੀਂ ਟੀਕਾ ਲਾਉਂਦੇ ਸੀ ਉਹਦੇ ਵੀ ਇਹਨੂੰ ਆਪਾਂ ਕਰ ਦਈਏ ਵਿਚਾਰੇ ਨੂੰ ਪੂਰਾ, ਤੇ ਪਰ ਪੂਰਾ ਨਹੀਂ ਹੋਇਆ ਬਈ ਸਾਡੇ ਤੋਂ। ਮੈਂ ਸਹੀ ਦੱਸਾਂ, ਮੈਂ ਇੱਥੋਂ ਟੀਕਾ ਲਾਉਂਦਾ ਲਾਉਂਦਾ ਮੇਰਾ ਤਾਂ ਨਿਕਲ ਗਿਆ ਰੋਣ। ਊਂ ਮੈਂ ਰੋਇਆ ਨਹੀਂ, ਤੁਹਾਨੂੰ ਪਤਾ ਹੈ ਨਾ, ਨਾ ਮੈਨੂੰ ਕੋਈ ਤੁਸੀਂ ਇਮੋਸ਼ਨਲ ਦੇਖਿਆ ਹੋਣਾ। ਪਰ ਯਾਰ ਜਦੋਂ ਆਪਣਾ ਜਾਨਵਰਾਂ ਨਾਲ ਪਿਆਰ ਬੜਾ, ਤੁਹਾਨੂੰ ਪਤਾ ਹੈ ਨਾ, ਇਹ ਜਾਨਵਰਾਂ ਤੇ ਇੱਕ ਦੋ ਹੁੰਦੀ ਹੈ ਨਾ ਮਾੜੀ ਮੋਟੀ ਵੀ ਗੱਲਬਾਤ, ਮੈਂ ਵੀ ਮੇਰਾ ਤਾਂ ਅੱਖਾਂ 'ਚੋਂ ਪਾਣੀ ਡਿੱਗਣ ਲੱਗ ਗਿਆ। ਮੈਂ ਯਾਰ ਆਪਣੇ ਤੋਂ ਨਹੀਂ ਹੁੰਦਾ, ਤੁਸੀਂ ਲਾ ਦਿਓ, ਜਦੋਂ ਪੂਰਾ ਹੋ ਗਿਆ ਮੈਨੂੰ ਦੱਸ ਦਿਓ, ਨੱਪ ਕੇ ਮੈਂ ਆਪੇ ਆਊਂਗਾ, ਠੀਕ ਹੈ ਕਿ ਨਹੀਂ? ਉਹ ਬਈ ਪਤਾ ਨਹੀਂ ਇਹਨਾਂ ਨੇ ਲਾਇਆ ਕਿ ਨਹੀਂ ਲਾਇਆ ਟੀਕਾ ਹਨਾ, ਉਹ ਹਜੇ ਜਿਉਂਦਾ ਬੈਠਾ ਵਿਚਾਰਾ, ਪਤਾ ਨਹੀਂ ਸਹੀ ਨਹੀਂ ਲੱਗਿਆ ਉਹਨਾਂ ਤੋਂ ਜਾਂ ਕੁਛ ਵੀ ਗੱਲਬਾਤ ਹੋਈ, ਉਹ ਨਹੀਂ ਮੈਨੂੰ ਪਤਾ। ਹੁਣ ਜਾ ਕੇ ਦੇਖਾਂਗੇ ਆਪਾਂ, ਤੁਹਾਨੂੰ ਵੀ ਹਾਲਾਤ ਦਿਖਾਊਂਗਾ ਉਹਦੇ ਮੈਂ। ਬਾਕੀ ਆਪਾਂ ਚਲੋ ਆ ਇਹਨੂੰ ਗੁਲਾਬੀ ਕਾਂਤ ਵਾਲੇ ਆਪਣੇ ਕਬੂਤਰ ਅੰਦਰ ਕਰ। ਇੱਦਾਂ ਹੁੰਦੇ ਹੀ ਜਾਨਵਰ ਫੈਮਿਲੀ ਮੈਂਬਰਾਂ ਵਾਂਗੂ। ਹੁਣ ਤਾਂ ਚਲੋ ਉੱਠ ਕੇ ਭੱਜ ਗਿਆ। ਨਹੀਂ, ਮੈਂ ਇੱਥੇ ਬੈਠਾ ਗੱਲ ਕਰੀ ਜਾਂਦਾ ਫੋਨ ਤੇ, ਠੀਕ ਹੈ, ਕੁਰਸੀ ਤੇ। ਲੀਓ ਇੱਥੇ ਬੈਠਾ ਮੇਰਾ ਗੱਲਾਂ ਸੁਣੀ ਜਾਂਦਾ ਕੋਲੇ ਮੰਜੇ ਤੇ। ਐਂ ਜਾਨਵਰਾਂ ਨੂੰ ਮੋਹ ਪਿਆਰ ਵੱਧ ਜਾਂਦਾ ਹੁੰਦਾ।
ਚਲੋ ਬ్రో, ਆਪਣਾ ਉਹ ਕਰਤਾ ਅੰਦਰ ਹਨਾ ਆਪਾਂ ਜਾਨਵਰ, ਠੀਕ ਹੈ, ਤੇ ਡਨ ਹੈ ਯਾਰ। ਮੇਰੇ ਪਤਾ ਨਹੀਂ ਕੀ ਗੱਲ ਯਾਦ ਆਈ ਸੀ, ਵੀਡੀਓ ਲਾਉਂਦਾ ਸੀਗਾ, ਮੈਂ ਭੁੱਲ ਗਿਆ ਯਾਰ, ਮੈਂ ਦੱਸਣਾ ਸੀਗਾ ਤੁਹਾਨੂੰ, ਮੈਨੂੰ ਲੱਗਦਾ ਮੈਂ ਕੋਈ, ਠੀਕ ਹੈ ਕਿ ਨਹੀਂ? ਹਾਂ ਸੱਚ, ਐਂ ਦੱਸਣਾ ਸੀਗਾ ਵੀ ਥੋੜ੍ਹਾ ਜਿਹਾ ਨਾ ਮੇਰਾ ਹਿਸਾਬ ਕਿਤਾਬ ਨਾ ਹੋਰ ਚੱਲ ਰਿਹਾ ਅੱਜ ਦੀ ਘੜੀ ਹੈ ਨਾ, ਵੀ ਮੈਨੂੰ ਇਸ ਕੀ ਪ੍ਰੋਬਲਮ ਆ ਰਹੀ ਹੈ। ਮੇਰਾ ਮੇਨ ਜਿਹੜਾ ਰੌਲਾ, ਮੇਰਾ ਨਾ ਕਿਤੇ ਵੀ ਮਨ ਨਹੀਂ ਟਿਕਦਾ। ਮੈਂ ਤੁਹਾਨੂੰ ਪ੍ਰੋਬਲਮ ਦੱਸ ਦਿੰਦਾ ਖੁੱਲ੍ਹ ਕੇ ਮੇਰੇ ਨਾਲ ਕੀ ਚੱਲ ਰਿਹਾ ਅੱਜ ਦੇ ਟਾਈਮ। ਜੇ ਤੁਸੀਂ ਕਹਿੰਦੇ ਹੋ ਵੀਡੀਓ ਵਗੈਰਾ ਨਹੀਂ ਆਉਂਦੀਆਂ ਜਾਂ ਕੁਛ ਵੀ ਯਾਰ, ਜੇ ਤੁਹਾਨੂੰ ਪਤਾ ਆਪਣਾ ਡਾਊਨਫਾਲ ਚੱਲ ਰਿਹਾ, ਪੂਰਾ ਕੰਮ ਥੱਲੇ ਗਿਆ ਆਪਣਾ। ਆਪਾਂ ਕਿੱਥੇ ਸੀ, ਕਿੱਥੋਂ ਇੱਥੋਂ ਇੱਥੇ ਆ ਗਏ ਜਮਾਂ ਆਪਾਂ ਥੱਲੇ, ਹੈ ਨਾ। ਚੱਕਰ ਕੀ ਆ ਬਈ ਯਾਰ, ਕਿਸੇ ਦਾ ਵੀ ਜੀਅ ਨਹੀਂ ਕਰਦਾ ਹੁੰਦਾ ਵੀ ਥੱਲੇ ਨੂੰ ਆਵੇ, ਹਰੇਕ ਨੂੰ ਐਂ ਹੁੰਦਾ ਆਪਾਂ ਤਾਂਹ ਨੂੰ ਜਾਗੇ। ਇਸ਼ੂ ਕਿੱਥੇ ਹੋ ਗਿਆ, ਰੌਲਾ ਕਿੱਥੇ ਪੈ ਗਿਆ ਬਈ? ਮੰਨ ਕੇ ਚੱਲ ਮੇਰਾ ਮਨ ਇੱਦਾਂ ਦਾ ਹੋਇਆ ਪਿਆ ਵੀ ਪਹਿਲਾਂ ਤਾਂ ਮੇਰਾ ਕੁਛ ਵੀ ਕਰਨ ਨੂੰ ਜੀਅ ਨਹੀਂ ਕਰਦਾ, ਨਾ ਮੇਰਾ ਕਿਤੇ ਮਨ ਲੱਗਦਾ, ਵੀ ਅੰਦਰੋਂ ਐਕਸਾਈਟਮੈਂਟ ਤਾਂ ਬਿਲਕੁਲ ਖਤਮ ਹੈ, ਠੀਕ ਹੈ। ਉੱਤੋਂ ਮੇਨ ਵੱਡਾ ਰੌਲਾ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਪਤਾ ਨਹੀਂ ਕੀ ਚੱਕਰ ਆ, ਨੀਂਦ ਮੈਨੂੰ ਆਉਂਦੀ ਨਹੀਂ, ਬਹੁਤ ਘੱਟ ਨੀਂਦ ਆਉਂਦੀ ਮੈਨੂੰ, ਤੜਕੇ ਦੇ ਟਾਈਮ ਨੀਂਦ ਆਉਂਦੀ, ਉੱਠਣ ਦੇ ਟਾਈਮ ਮੈਨੂੰ ਨੀਂਦ ਨਹੀਂ ਆਉਂਦੀ। ਨਾ ਕੁਛ ਆਹ ਰੌਲਾ ਵੀ ਆਪਾਂ ਕੁਛ ਖਾਂਦੇ ਪੀਂਦੇ ਹਾਂ, ਹੈ ਨਾ। ਉਹ ਤਾਂ ਜਿਹੜੇ ਮੇਰੇ ਨਾਲ ਰਹਿੰਦੇ ਜਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਖਾਣ ਪੀਣ ਵਾਲੇ ਬੰਦੇ ਤੋਂ ਹੀ ਪਤਾ ਲੱਗ ਜਾਂਦਾ, ਗੱਲ ਗੁੱਝੀ ਨਹੀਂ। ਆਪਾਂ ਕਦੇ ਵੀ ਕੋਈ ਕੁਛ ਨਹੀਂ ਅੱਗ ਸਵਾਹ ਖਾ ਖਾ ਕੇ ਵੇਖੀ, ਨਾ ਖਾਧੀ, ਕੁਛ ਨਹੀਂ ਪਤਾ ਆਪਾਂ ਨੂੰ, ਹੈ ਨਾ। ਹੋਰ ਕੋਈ ਨਿੱਕੇ ਮੋਟੇ ਕੋਈ ਉਹਦੇ ਆਖਣ ਨੂੰ ਬੀੜੀ, ਜਰਦਾ, ਕੂਲਿਪ, ਕਦੇ ਕੋਈ ਚੀਜ਼ ਕਦੇ ਵੀ ਨਹੀਂ ਬਾਈ, ਆਪਾਂ ਬਿਲਕੁਲ ਨੈਚੁਰਲ, ਹੈ ਨਾ। ਬੁੱਲ ਮੇਰੇ ਬਾਅਦ ਸ਼ੁਰੂ ਤੋਂ ਹੀ ਕਾਲੇ ਆ, ਇਹ ਇੱਦਾਂ ਹੀ ਹੈ ਕਿਉਂਕਿ ਮੇਰਾ ਮੂੰਹ ਪੱਕਿਆ ਰਹਿੰਦਾ ਤਾਂ ਕਰਕੇ ਉਹ ਨੈਚੁਰਲ। ਆਪਾਂ ਨਸ਼ਾ ਪੱਤਾ ਤਾਂ ਬਿਲਕੁਲ ਰਹਿਤ ਆ ਬਈ ਆਪਾਂ, ਹੈ ਨਾ। ਜੇ ਤੁਸੀਂ ਆਖੋ ਬਈ ਕੋਈ ਤੈਨੂੰ ਆਹ ਦਿੱਕਤ ਨਾ ਹੋਵੇ, ਨਹੀਂ, ਇਹ ਚੀਜ਼ ਨਹੀਂ। ਰਿਹਾ ਮੈਂ ਸਾਰੇ ਬੰਦਿਆਂ ਨਾਲ, ਹਰੇਕ ਤਰ੍ਹਾਂ ਦੇ ਬੰਦੇ ਨਾਲ ਵਰਤਿਆ ਮੈਂ, ਹਰੇਕ ਨਸ਼ੇ ਵਾਲੇ ਬੰਦੇ ਨਾਲ, ਹਰੇਕ ਕੁਛ ਵੇਖਿਆ ਮੈਂ, ਉਹਦੇ ਆਖਣ ਨੂੰ ਜੰਨਾਂ ਚੜ੍ਹਦੀਆਂ ਵੇਖੀਆਂ, ਸਾਰਾ ਕੁਝ ਵੇਖਿਆ ਹੁੰਦਾ ਮੈਂ, ਪਰ ਆਪ ਕਦੇ ਕੁਛ ਨਹੀਂ ਕੀਤਾ। ਸਹੀ ਦੱਸਦੇ ਆ, ਇੰਨੇ ਕੁ ਸੱਚੇ ਸੁੱਚੇ ਹੈਗੇ ਆਪਾਂ, ਤਾਂ ਹੀ ਬਚੇ ਆਉਣਾ। ਨਹੀਂ ਤੁਹਾਨੂੰ ਪਤਾ ਇੱਥੇ ਬਾਹਲਾ ਟਾਈਮ ਕੌਣ ਇਕੱਲਾ ਘਰ ਦਾ ਕੋਈ ਨਹੀਂ ਰਹਿਣ ਦਿੰਦਾ ਜੇ ਕੋਈ ਇਹੋ ਜਿਹਾ ਹੋਵੇ ਤਾਂ। ਉਹ ਪਾਸੇ ਮੈਨੂੰ ਕੋਈ ਰੌਲਾ ਨਹੀਂ, ਬਸ ਥੋੜ੍ਹਾ ਜਿਹਾ ਮੇਰਾ ਮਨ, ਹੈ ਨਾ, ਕੁਛ ਹਾਲਾਤ, ਕੁਛ ਸਿਚੁਏਸ਼ਨ ਵੀ ਕੁਛ ਇਹਦਾ ਦੱਸਣ ਯੋਗ ਨਹੀਂ ਹੋ ਰਿਹਾ ਮੇਰੇ ਨਾਲ, ਹੈ ਨਾ। ਜਿਹੜੀਆਂ ਗੱਲਾਂ ਚੱਲ ਰਹੀਆਂ ਮੇਰੇ ਨਾਲ, ਬਹੁਤ ਜ਼ਿਆਦਾ ਡਿਫੀਕਲਟ ਹੋ ਰਿਹਾ ਮੈਨੂੰ ਟਾਈਮ ਟਪਾਉਣਾ ਵੀ। ਨਾਲੇ ਮੇਰੇ ਕੋਲ ਕਰਨ ਨੂੰ ਬਹੁਤ ਕੁਛ ਹੈ, ਮੈਂ YouTube 'ਤੇ ਕੁਛ ਵੀ ਕਰ ਸਕਦਾ, ਇੰਸਟਾ 'ਤੇ ਕੁਛ ਵੀ ਕਰ ਸਕਦਾ, ਹੈ ਨਾ। ਵਧੀਆ ਤੁਹਾਡਾ ਪਿਆਰ ਆ ਭਰਾਵਾਂ ਦਾ, ਵਧੀਆ ਆਪਣੇ ਭਰਾ ਜੁੜਿਆ, ਫੈਨ ਫੋਲੋਇੰਗ ਬਹੁਤ ਹੈ। ਮੈਂ ਕਬੂਤਰਾਂ 'ਚ ਵੀ ਤੁਹਾਨੂੰ ਪਤਾ ਫੁੱਲ ਮਿਹਨਤ ਕਰ ਸਕਦਾ, ਮੈਂ ਖੇਤ ਜਾ ਸਕਦਾ, ਮੈਂ ਸਾਰਾ ਕੁਝ ਕਰ ਸਕਦਾ, ਪਰ ਨਹੀਂ, ਮੇਰਾ ਮਨ ਕਿਤੇ ਵੀ ਨਹੀਂ। ਮੇਰਾ ਮਨ ਹੁੰਦਾ ਬਸ ਵਿਹਲੇ ਬੈਠੇ ਰਹੇ, ਚੁੱਪ ਕਰਕੇ ਦੇਖੀ ਚਲੇ ਗਏ, ਬਸ ਆਹ ਸੀਨ ਹੈ ਮੇਰਾ ਆਹੀ। ਬਾਕੀ ਚਲੋ ਇਹ ਗੱਲਾਂ ਬਾਤਾਂ ਲੰਮੀਆਂ ਹੋ ਜਾਣਗੀਆਂ ਯਾਰ, ਆਪਾਂ ਬੰਦ ਹੀ ਕਰ ਦਈਏ ਤੇ ਚੈਪਟਰ ਹੀ ਕਲੋਜ਼ ਕਰ ਦਈਏ ਤਾਂ ਕੋਈ ਨਾ, ਇਹ ਤਾਂ ਮੈਨੂੰ ਹੀ ਪਤਾ ਬਸ ਵੀ ਕੀ ਚੱਲਦਾ ਮੇਰੇ ਨਾਲ ਡੇਲੀ ਦੀ ਡੇਲੀ। ਇੱਕ ਦਿਨ ਟਪਾਉਣਾ, ਰਾਤ ਟਪਾਉਣੀ ਮੇਰੇ ਵਾਸਤੇ ਸਟਰਗਲ ਵਾਲਾ ਕੰਮ ਹੁੰਦਾ ਵੀ ਬਹੁਤ ਔਖਾ ਹੋ ਜਾਂਦਾ। ਹਾਂ, ਲਿਓ ਵਰਗੇ ਪੁੱਤ, ਹਾਂ ਜਦੋਂ ਆਏਂ ਆ ਦੇਖ ਲੈ, ਹਾਂ ਇਹਦੇ ਨਾਲ ਕੋਈ ਘੰਟਾ ਅੱਧਾ ਘੰਟਾ ਜ਼ਰੂਰ ਚੌੜ ਕਰ ਲਈਦੀ ਆ, ਪੁੱਤ ਨਾਲ ਖੇਡ ਲਈਦਾ, ਇਹਦਾ ਮੋਹ ਬਹੁਤ ਆਉਂਦਾ ਮੈਨੂੰ। ਠੀਕ ਆ ਹੁਣ ਮੇਰੀ ਮਿੱਠੀ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ ਤੇ ਗੋਲੀਆਂ ਦੇਣ ਦਾ ਕੰਮ ਸਟਾਰਟ ਕਰਤਾ ਬਈ, ਹਨਾ। ਗੋਲੀਆਂ ਦੇ ਟੋਟੇ ਕਰ ਲਏ ਮੈਂ, ਅੱਧਾ ਅੱਧਾ, ਤੀਜਾ ਤੀਜਾ ਹਿੱਸਾ, ਜਿੰਨੀ ਜਿੰਨੀ ਦੇਣੀ ਆ ਉਸ ਹਿਸਾਬ ਤੇ। ਤੇ ਹੁਣ ਬਈ ਜਿਨ੍ਹਾਂ ਦੀਆਂ ਅੱਖਾਂ ਦੀ ਕੰਡੀਸ਼ਨ ਜ਼ਿਆਦਾ ਖਰਾਬ ਆ ਤੇ ਉਹ ਬੱਚਿਆਂ ਨੂੰ ਦੇਈ ਜਾਂਦੇ ਸਾਰੇ।